ਮਾੜੀ ਗੱਲ ਸੁਣੀ, ਕੰਮ ਆ ਇੱਕ ਕੰਮ।
2 ਮਿੰਟ। ਹਾਂ ਵੀ।
ਮੈਨੂੰ ਬਾਈ ਬੰਟੀ ਨੇ ਭੇਜਿਆ ਸੀਗਾ, ਉਹ ਕਹਿੰਦੇ ਤੁਹਾਨੂੰ ਬੰਦੇ ਦੀ ਲੋੜ ਹੈ।
ਹਾਂ, ਬੰਦੇ ਦੀ ਤਾਂ ਲੋੜ ਹੈਗੀ ਯਾਰ ਸਾਨੂੰ, ਮੈਂ ਇਕੱਲਾ ਰਹਿ ਜਾਣਾ ਚੱਕੀ ਤੇ ਔਖਾ।
ਕੁਰਸੀ ਤੇ ਬਹਿ ਜਾ ਕਰੀ ਆ ਕੇ ਬਾਈ।
ਬਸ ਠੀਕ ਆ, ਚੱਲ ਫਿਰ ਹੁਣ ਮੈਂ ਕਰਾਂ ਚੱਲਿਆ ਸ਼ਹਿਰ, ਆ ਦੋ ਗੱਟੇ ਪਏ ਆ, ਜੇ ਕੋਈ ਹੋਰ ਆਇਆ ਤਾਂ ਹੋਰ ਕੱਢ ਦੀ।
ਆ ਜਾ ਓਏ, ਕਿੱਧਰ ਗਿਆ ਬਲਜੀਤਾ?
ਮੈਥੋਂ ਨਹੀਂ ਲਿਆਈਦਾ, ਆ ਜਾ ਉਰੇ ਇੱਧਰ। ਚੁੱਕ ਪੈਂਦੀ ਹੈ, ਦੱਸ ਭੋਰਾ ਗੱਟਾ ਚੱਕਣਾ ਤੇਰੇ।
ਤੇ ਗੱਟਾ ਨਹੀਂ ਲਵਾਉਣ ਆਇਆ?
ਤੇ ਗੱਟਾ ਯਾਰ ਇਹ ਕਿਹੜਾ ਕਾ ਕੁਆਂਟਲ ਲਈ ਫਿਰਦਾ, 5 ਕਿਲੋ ਹੈਗੀ, ਚੱਕ ਲਿਆ ਤੂੰ।
ਪੀਣ ਕਰਦੀ।
ਗੱਲ ਸੁਣੀ ਬਾਈ, ਗੱਲ ਸੁਣੀ ਬਾਈ।
ਹਾਂ।
ਮਾੜੀ ਗੱਲ ਸੁਣੀ, ਕੰਮ ਆ ਇੱਕ ਕੰਮ।
2 ਮਿੰਟ, ਬੰਦ ਕਰ ਦੀ ਚੱਕੀ। ਹਾਂ ਵੀ।
ਮੈਨੂੰ ਬਾਈ ਬੰਟੀ ਨੇ ਭੇਜਿਆ ਸੀਗਾ।
ਅੱਛਾ।
ਤੇ ਉਹ ਕਹਿੰਦੇ ਤੁਹਾਨੂੰ ਬੰਦੇ ਦੀ ਲੋੜ ਹੈ।
ਹਾਂ, ਬੰਦੇ ਦੀ ਤਾਂ ਲੋੜ ਹੈਗੀ ਯਾਰ ਸਾਨੂੰ, ਮੈਂ ਇਕੱਲਾ ਰਹਿ ਜਾਣਾ ਚੱਕੀ ਤੇ ਔਖਾ। ਪਹਿਲਾਂ ਕੀਤਾ ਕੰਮ ਕੁੰਮ ਤੂੰ ਇਹ?
ਹਾਂ ਬਾਈ, ਜਿਹੜਾ ਆਪਣੇ ਸੂਏ ਤੇ ਨਹੀਂ ਘਰਾਟ।
ਅੱਛਾ।
ਪੂਰੇ 4 ਸਾਲ ਕੰਮ ਕਰਿਆ ਬਾਈ ਮੈਂ।
ਫੇਰ ਤਾਂ ਤੂੰ ਕੰਮ ਜਾਣਦਾ ਹੀ ਆ।
ਜਾਣਦਾ। ਬਾਕੀ ਜਿਵੇਂ ਆਹ ਤੁਹਾਡੇ ਜਾਲੇ ਜੂਲੇ ਜੇ ਲੱਗੇ ਆਹ, ਮੈਂ ਤਾਂ ਬਾਈ ਚੱਟ ਕੇ ਰੱਖਦਾ, ਸਾਫ਼ ਕਰ ਦੇਣਾ ਬਾਈ।
ਇਹ ਤਾਂ ਨਾ ਮੈਂ ਇਕੱਲਾ ਰਹਿ ਜਾਣਾ ਯਾਰ, ਤਾਂ ਨਹੀਂ ਕੰਮ ਹੁੰਦਾ। ਚੱਲ ਹੁਣ ਤੂੰ ਆ ਗਿਆ, ਮੇਰੇ ਨਾਲ ਹੱਥ ਵਟਾ ਦੇਗਾ।
ਬੇਫਿਕਰ ਹੋ ਜਾ ਬਾਈ ਯਾਰ, ਤੂੰ ਟੈਨਸ਼ਨ ਹੀ ਨਾ ਮੰਨ ਕਿਸੇ ਗੱਲ ਦੀ। ਕੁਰਸੀ ਤੇ ਬਹਿ ਜਾ ਕਰੀ ਆ ਕੇ ਬਾਈ।
ਬਸ ਠੀਕ ਆ। ਤਨਖਾਹ ਕਿੰਨੀ ਲਏਗਾ?
ਤਨਖਾਹ ਬਾਈ ਉੱਥੇ ਤਾਂ ਯਾਰ ਮੈਂ 10,500 ਰੁਪਈਆ ਲੈਂਦਾ ਸੀਗਾ।
ਅੱਛਾ, ਤੇ ਇੱਥੇ ਕਿੰਨੀ ਲਏਗਾ?
ਇੱਥੇ ਯਾਰ ਵਧਾ ਦੇ ਮਾੜੀ ਮੋਟੀ, ਕੰਮ ਵੀ ਮੈਂ ਤੈਨੂੰ ਐ ਲਾਂਭਾ ਨਹੀਂ ਆਉਣ ਦਿੰਦਾ, ਹੋਰ ਦੱਸ।
ਤੂੰ ਐਂ ਕਰ ਕੇਰਾਂ ਮੈਂ ਇੰਨੀ ਤਨਖਾਹ ਦੀ ਆ ਜਾ, 2 ਕੁ ਮਹੀਨੇ ਲਾ, ਤੇਰੀ ਤਨਖਾਹ ਵਧਾ ਲਾਂਗੇ ਫਿਰ ਆਪਾਂ।
ਚੱਲ ਰੋਟੀ ਪਾਣੀ ਦੇ ਦਿਆ ਕਰੋ ਯਾਰ।
ਹਾਂ, ਰੋਟੀ ਪਾਣੀ ਦੇ ਦਿਆ ਕਰਾਂਗੇ ਤੈਨੂੰ ਫੁੱਲ।
ਠੀਕ ਹੈ ਬਾਈ।
ਚੱਲ ਫਿਰ ਹੁਣ ਮੈਂ ਕਰਾਂ ਚੱਲਿਆ ਸ਼ਹਿਰ, ਆ ਦੋ ਗੱਟੇ ਪਏ ਆ, ਜੇ ਕੋਈ ਹੋਰ ਆਇਆ ਤਾਂ ਹੋਰ ਕੱਢ ਦੀ। ਠੀਕ ਆ, ਮੈਂ ਆ ਗਿਆ ਘੰਟੇ ਕੁ ਤੱਕ।
ਬੇਫਿਕਰ ਹੋ ਜਾ ਬਾਈ, ਮੈਂ ਕਹਿੰਦਾ ਬੇਫਿਕਰ ਹੋ ਜਾ।
ਆ ਜਾ ਓਏ, ਕਿੱਧਰ ਗਿਆ ਬਲਜੀਤਾ?
ਮੈਥੋਂ ਨਹੀਂ ਲਿਆਈਦਾ, ਆ ਜਾ ਉਰੇ ਇੱਧਰ, ਆਪ ਚੱਕ ਲਿਆ। ਆ ਜਾਂਦੀ ਹੈ, ਚੁੱਕ ਪੈਂਦੀ ਹੈ, ਦੱਸ ਭੋਰਾ ਗੱਟਾ ਚੱਕਣਾ ਤੇਰੇ।
ਬਲਜੀਤਾ ਕਿੱਧਰ ਗਿਆ?
ਉਹਦਾ ਕੰਮ ਗਿਆ ਵਾ ਬਾਹਰ।
ਤੇ ਤੂੰ ਰੱਖਿਆ ਉਹਨੇ ਹੁਣ?
ਹਾਂ।
ਤੇ ਗੱਟਾ ਨਹੀਂ ਲਵਾਉਣ ਆਇਆ?
ਤੇ ਗੱਟਾ ਯਾਰ ਇਹ ਕਿਹੜਾ ਕਾ ਕੁਆਂਟਲ ਲਈ ਫਿਰਦਾ, 5 ਕਿਲੋ ਹੈਗੀ, ਚੱਕ ਲਿਆ ਤੂੰ।
ਪੀਣ ਕਰਦੀ ਇਹਦਾ।
ਆ ਲਿਖ ਦੇ ਆਪੇ ਹੀ।
ਆਟਾ ਗਾ ਇਹਦਾ, ਘੁੰਡੀਆਂ ਕੰਡੀਆਂ ਕੱਢ ਕੇ ਨਾ ਪੀਣ ਕਰਦੀ ਚੰਗਾ।
ਚੰਗਾ।
ਕਦੋਂ ਕੰਮ?
ਹੱਥ ਨੇ ਆ ਜੀ। ਹੁਣ ਇੰਨੀਆਂ ਘੁੰਡੀਆਂ ਤੇ ਕਿਹੜਾ ਮੱਥਾ ਮਾਰੇ ਯਾਰ, ਮੈਂ ਕਿੱਧਰੋਂ ਛੱਜ ਨਾ ਕੱਢ ਦਿਆਂ ਹੁਣ, ਐਂ ਜਾਣ ਦੇ। ਕਣਕ ਬਹੁਤ ਟਰਾਲੀ ਆ, 10 ਕਿਲੋ ਕਣਕ ਆ, ਇੰਨੇ ਦਾ ਕੁੱਕੜ ਖਾ ਜਾਂਦੇ ਹੱਥ ਨੂੰ। ਸਿੱਧਾ ਹੀ ਜਾਣ ਦੇ ਬਾਬੇ ਦਾ ਨਾਂ ਲੈ ਕੇ।
41900। ਉਹ ਠੰਡੇ ਆਟੇ ਵਾਲੀ ਆ ਚੱਕੀ?
ਹੈਂ?
ਠੰਡੇ ਆਟੇ ਵਾਲੀ ਆ।
ਉਹ ਯਾਰ ਠੰਡਾ ਤੱਤਾ ਕੋਸਾ ਸਾਰਾ ਹੀ ਕਰ ਦੂੰ ਮੈਂ, ਤੂੰ ਬਸ ਲਿਖ ਦੇ ਇੱਥੇ।
ਬਾ ਠੀਕ ਆ, 41900 ਆ। ਕੱਲ ਨੂੰ ਦੇ ਦੀ।
ਆ ਜੀ ਅੱਬਲ ਹੱਥ ਨੇ ਆ ਜੀ, ਨਹੀਂ ਕੱਲ ਨੂੰ ਹੀ ਆ ਜੀ ਯਾਰ।
ਕੱਲ ਨੂੰ ਲੈ ਕੇ ਜਾਊਂਗਾ। ਲਿਖਤਾ।
ਠੰਡੇ ਆਟੇ ਨੂੰ ਦੱਸ ਇਹਨੂੰ ਕਿ ਮੈਂ ਫਰਿੱਜ ਚ ਲਾ ਦਿਆਂ, ਸਰਿਆ ਹੀ ਪਿਆ ਲੋਕਾਂ ਦਾ ਵੀ।
ਕਰਤਾ ਆਟਾ?
ਕੱਢ ਕੇ ਰੱਖਿਆ ਪਿਆ।
ਤੇ ਤੋਲ ਦੇ ਮੜਾ ਇਹਨੂੰ।
ਉਹ ਤੋਲਣ ਨੂੰ ਕੀ ਆ, ਸਾਰਾ ਤੋਲਿਆ ਵਾ, ਗੱਟਾ ਚੱਕ ਤੇ ਟਿੱਡੀ ਹੋ ਜਾ ਕੇ ਹਵਾ ਬਣ ਇੱਥੋਂ।
ਬੋਲਦਾ ਕਿਵੇਂ ਇਹ?
ਉਹ ਸੱਚ ਇੱਕਾਂ ਦਾ ਸੀਗਾ, ਆਟਾ ਵੀ ਠੰਡਾ ਕਰਨਾ, ਆਟਾ ਐਂ ਕਰਦੇ ਆ ਫਰਿੱਜ 'ਚ ਹੀ ਲਾਇਆ ਉਹਨੇ। ਮਾੜਾ ਸਾਈਜ਼ ਮਿਲ ਲੈਂਦੇ ਮੈਨੂੰ ਏਡਾ। ਇਹ ਤਾਂ ਛੋਟੀ ਆ ਯਾਰ। ਐਂ ਕਰਦੇ ਆ ਫਿਰ ਆਪਾਂ ਕਿਹੜਾ ਘੱਟ ਸਕੀਮੀ, ਆਪਾਂ ਡੂੰਗਾ ਬਰਫ ਦਾ ਲਾ ਦਿੰਨੇ ਇਹਦੇ ਤੇ, ਕੀ ਖਾਸ ਗੱਲ ਆ। ਹੱਥ ਨੂੰ ਆਉਣਾ ਉਹਨੇ, ਉਦੋਂ ਨੂੰ ਠੰਡਾ ਹੋ ਜਾਊਗਾ ਖੁਰ ਕੇ ਆਪੇ। 10 ਮਿੰਟ ਪੈਨੇ ਆ ਹੁਣ, ਅੱਖ ਲਾ ਲਗੇ।
ਓਏ।
ਹਾਂ।
ਆਟਾ ਕਰਤਾ ਮੇਰਾ, ਠੰਡਾ ਕਰਤਾ?
ਓਏ ਆਟਾ ਯਾਰ 10 ਕੁ ਮਿੰਟ ਹੋ ਗਏ ਡੂੰਗਾ ਲਾਏ ਨੂੰ, ਹਜੇ ਖੜ ਜਾ, ਠੰਡਾ ਹੋ ਜਾਊਗਾ ਬਸ।
ਕਿੱਥੇ ਕਿਹੜਾ ਡੋਂਗਾ ਲਾਤਾ?
ਆ ਵੇ ਲਾਇਆ ਪਿਆ ਗੱਟਾ, ਵੇਖ ਲੈ ਯਾਰ।
ਉਹ ਯਾਰ ਆਹ ਕਿਵੇਂ ਸਾਰੇ ਆਟੇ 'ਚ ਪਾਣੀ ਪਾਦਾ ਹੋਊਗਾ ਯਾਰ, ਡੋਂਗਾ ਕਾਹਤੋਂ ਰੱਖਿਆ ਇਹਦੇ ਉੱਤੇ?
ਓ ਯਾਰ ਠੰਡਾ ਭਰਾਵਾ ਹੀ ਪਾਣੀ ਹੁੰਦਾ ਹੁੰਦਾ, ਹੋਰ ਉਹਨੇ ਮੈਂ ਫਰਿੱਜ 'ਚ ਲਾਉਂਦਾ ਸੀ, ਫਰਿੱਜ 'ਚ ਐਡਾ ਗੱਟਾ ਟਿਕਿਆ ਹੀ ਨਹੀਂਗਾ।
ਤੈਨੂੰ ਕਿਹਨੇ ਸਿਖਾਇਆ ਐ ਠੰਡਾ ਹੁੰਦਾ ਹੁੰਦਾ?
ਤੇ ਹੋਰ ਐਂ ਠੰਡਾ ਹੋਊ, ਹੋਰ ਕਿਵੇਂ ਠੰਡਾ ਹੁੰਦਾ ਹੁੰਦਾ ਪਾਣੀ?
ਓਏ ਕੀ ਗੱਲ ਹੋ ਗਈ?
ਉਹ ਮੈਂ ਇਹਨੂੰ ਕਹਿ ਗਿਆ, ਮੈਂ ਕਿਹਾ ਆਟਾ ਠੰਡਾ ਕਰਦੀ, ਤੂੰ ਉੱਤੇ ਬਰਫ਼ ਦਾ ਡੋਂਗਾ ਰੱਖੀ ਬੈਠਾ। ਕਿਤੇ ਕਹਿੰਦਾ ਮੈਂ ਫਰਿੱਜ 'ਚ ਲਾਉਣ ਲੱਗਾ ਈ ਗੱਟਾ। ਕਿਹੋ ਜਿਹਾ ਬੰਦਾ ਰੱਖਿਆ?
ਓਏ ਭਰਾਵਾ, ਐ ਥੋੜਾ ਠੰਡਾ ਕਰੀਦਾ ਹੁੰਦਾ।
ਓ ਯਾਰ ਬਾਈ ਤੂੰ ਸਿਆਣਾ ਬੈਣਾ ਯਾਰ, ਮੈਂ ਫਰਿੱਜ 'ਚ ਲਾਉਣ ਲੱਗਿਆ, ਫਰਿੱਜ 'ਚ ਗੱਟਾ ਟਿਕਿਆ ਨਹੀਂ, ਇਹ ਕਹਿੰਦਾ ਵੀ ਠੰਡਾ ਹੀ ਆਟਾ ਚਾਹੀਦਾ। ਮੈਂ
ਓਏ ਉੱਥੋਂ ਦੀ ਕੱਢਣਾ ਸੀ ਭਰਾਵਾ ਠੰਡਾ ਤਾਂ ਆਵੇ ਆਵੇ ਆਹ ਲਾਇਆ ਗਿਆ।
ਇਹ
ਅਕਲ ਦੇ ਆਨੇ ਆ।
ਕਿਹੋ ਜਿਹਾ ਨਿਕੰਮਾ ਬੰਦਾ ਰੱਖਿਆ ਯਾਰ ਤੂੰ ਕੰਮ ਤੇ।
ਠੰਡਾ।
ਓਏ, ਤੈਨੂੰ ਆਟਾ ਕੱਢਣ ਨੂੰ ਕਹਿ ਕੇ ਗਿਆ ਸੀ, ਨਸ਼ਾ ਕਰਤੀ ਆ, ਕਹਿੰਦਾ ਮਿੱਟੀ ਦੇ ਬੁੱਕ ਭਰ ਭਰ ਪਾਈ ਬੈਠਣਾ, ਐ ਕਰੀ ਫਿਰਦਾਂਗਾ।
ਉਹ ਤੂੰ ਕਿਹੜਾ
ਲੈ ਹੋਰ ਲਾਂਭਾ ਇਹਦਾ।
ਉਹ ਬਾਈ ਯਾਰ, ਇਹ ਕਹਿੰਦਾ ਆਟਾ ਮੇਰਾ ਛਾਣ ਦੇ।
ਤੇ ਛਾਣਿਆ ਨਹੀਂ ਫਿਰ?
ਪੀਣ ਕਰਕੇ ਕਹਿ ਗਿਆ ਸੀ ਨਾ ਮੈਂ ਪੀਣ ਕਰਦੀ।
ਯਾਰ ਪੀਣ ਕਿੱਥੋਂ ਕਰਾਂ, ਛੱਜ ਲੈ ਕੇ ਬਹਿ ਜਾਂਦਾ ਇੱਥੇ ਯਾਰ, ਮੈਂ ਕਰਤਾ।
ਓਏ ਆ ਵੇ, ਆ ਵੇ, ਆ ਵੇ, ਆ ਛੱਜ ਇੱਥੇ ਕਰਨਾ ਸੀ ਪੀਣ।
ਇਹ ਤਾਂ
ਮੇਰੀ ਗੱਲ ਸੁਣ ਲੈ, ਜੇ ਇਹਨੂੰ ਰੱਖਣਾ ਯਾਰ, ਸਾਡੀ ਤਾਂ ਸਤਿ ਸ੍ਰੀ ਅਕਾਲ।
ਅਸੀਂ ਨਹੀਂ ਧਿਆਨ ਆਉਂਦੇ ਆਟਾ।
ਓ ਨਹੀਂ ਨਹੀਂ, ਖੜ ਜਾ। ਓਏ ਖੜ ਜਾ, ਖੜ ਜਾ, ਹਟਾਉਣੇ ਹੱਥ ਬੱਧੇ ਭਰਾਵਾ ਤੇਰੇ ਮੂਹਰੇ, ਚੱਲ ਆ ਜਾ। ਜਾ।
ਉਹ ਗੱਲ ਤਾਂ ਉਹ ਯਾਰ ਬਾਈ
ਤੂੰ ਤਾਂ ਕਹਿੰਦਾ ਸੀ ਮੈਂ 4 ਸਾਲ ਘਰਾਟਾਂ ਦੇ ਕੰਮ ਕੀਤਾ।
ਤੇ ਕੀਤਾ ਯਾਰ, ਕੌਣ ਤਾਂ ਨਹੀਂ ਕੀਤਾ।
ਆਹ ਕੀਤਾ ਫਿਰ ਲਾਈ ਜਾਣਾ ਰੰਗ, ਮੇਰੀ ਤਾਂ ਇੱਕ ਦਿਨ ਚ ਚੱਕੀ ਬੰਦ ਕਰਾ ਦੇਂਗਾ ਤੂੰ।
ਮੈਂ ਪੂਰੇ 4 ਸਾਲ ਕੰਮ ਕੀਤਾ, ਪਾ ਉੱਥੇ ਪੁੱਛ ਲੈ ਜਾ ਕੇ ਤੂੰ।
ਚੱਲ। ਕੀ ਕੀਤਾ ਉੱਥੇ ਤੂੰ?
ਮੈਂ ਪੋਚੇ ਪਾਚੇ ਮਾਰਦਾ ਸੀਗਾ, ਜਾਲੇ ਜੁਲੇ ਲਾਉਂਦਾ ਹੁੰਦਾ ਸੀ।
ਜਾ ਬਾਈ, ਧੰਨਵਾਦ ਤੇਰਾ, ਹੱਥ ਬੱਧੇ ਤੇਰੇ ਮੂਹਰੇ, ਜਾ। ਹੋ ਜਾ ਬਾਹਰ।
ਉਹ ਯਾਰ ਫਿਰ ਬਾਈ ਮੇਰੀ ਅੱਜ ਦੀ ਦਿਹਾੜੀ ਤਾਂ ਦੇ ਯਾਰ।
ਤੇਰੇ ਕੋਲੇ ਦੱਸ ਕੀ ਆ? ਮੇਰਾ ਨੁਕਸਾਨ ਕਰਤਾ ਜਿਹੜਾ ਇੰਨਾ ਤੂੰ, ਦੋ ਗਾਹ ਘਟਾ ਤੇ ਕੀ ਆ ਤੇਰੇ ਕੋਲੇ?
ਮੇਰੇ ਕੋਲ ਤਾਂ ਜਰਦੇ ਦੀ ਪੁੜੀ ਆ।
ਜਾ ਫਿਰ ਨਿਕਲ ਜਾ।
ਉਹ ਯਾਰ ਪੈਸੇ ਤਾਂ ਦੇ ਯਾਰ।
ਪੈਸੇ ਨਾ ਤੈਨੂੰ ਦੇਵਾਂ ਮੈਂ, ਚੱਲ।
ਉਹ ਯਾਰ ਇਹ ਕਿਹੜੀ ਗੱਲ ਹੋਈ ਬਾਈ ਯਾਰ, ਪੈਸੇ ਦੇ ਤੂੰ ਮੇਰੇ।
ਪੈਸੇ ਪੂਸੇ ਹੈ ਨਹੀਂਗੇ, ਨੁਕਸਾਨ ਕਰਤਾ ਇੰਨਾ।
ਮੈਂ ਤਾਂ ਸਾਡੇ ਵਾਲੇ ਨੂੰ ਲੈ ਕੇ ਆਉਣਾ ਫਿਰ, ਇੱਥੇ ਹੀ ਰਹੀਂ।
ਲਿਆ।